ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਏ ਆਪਾਂ ਧਨੌਲੇ, ਬਾਈ ਕੋਲ ਦੋ ਗਾਈਆਂ ਵਿਕਾਊ ਆ, ਜ਼ਿਲ੍ਹਾ ਬਰਨਾਲਾ। ਬਾਕੀ ਦੋ ਕੱਟੀਆਂ ਜੀ ਬਾਈ ਕੋਲ। ਬਾਕੀ ਲੈਣੇ ਆ ਬਾਈ ਤੋਂ ਡਿਟੇਲ, ਆਪਾਂ ਕਰਦੇ ਆ ਬਾਈ ਨਾਲ ਗੱਲਬਾਤ। ਬਾਈ ਸਤਿ ਸ੍ਰੀ ਅਕਾਲ ਜੀ।
ਬਾਈ ਜੀ ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਬਾਈ ਜੀ ਆਪਣਾ?
ਬਲਦੇਵ ਸਿੰਘ ਜੀ।
ਪਿੰਡ ਜੀ?
ਧਨੌਲਾ ਜੀ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਜੀ।
ਨੰਬਰ ਦੱਸ ਦਿਓ ਵੀਰੇ ਆਪਣਾ।
ਨੰਬਰ ਆ ਚੁਰਾਨਵੇਂ ਛੇ ਤਰਤਾਲੀ ਅਠਾਈ ਚਾਰ ਸੌ ਚਾਲੀ ਬਾਈ।
ਦੁਬਾਰੇ ਫਿਰ ਦੱਸ ਦਿਓ ਜੀ।
ਚੁਰਾਨਵੇਂ ਛੇ ਤਰਤਾਲੀ ਅਠਾਈ ਚਾਰ ਸੌ ਚਾਲੀ ਬਾਈ।
ਠੀਕ ਹੈ ਜੀ। ਇਹਦੀ ਡਿਟੇਲ ਦਿਓ ਜੀ ਗਾਂ ਦੀ ਆਪਣੀ ਦੀ।
ਇਹਦੇ ਥੱਲੇ ਅਠਾਰਾਂ ਲੀਟਰ ਦੁੱਧ ਤਿਆਰ ਆ ਬਾਈ ਹੁਣ।
ਠੀਕ ਹੈ ਜੀ।
ਹਾਂ।
ਤੇ ਮਗਰ ਬਈ ਇਹਦੇ?
ਮਾਂਗਰ ਬੱਸੀ ਆ ਬਾਈ।
ਠੀਕ ਹੈ। ਕਿੰਨਾ ਕੁ ਟਾਈਮ ਹੋ ਗਿਆ ਵੀਰੇ ਸੂਈ ਨੂੰ?
ਮਹੀਨਾ ਹੋ ਗਿਆ ਵੀਰੇ ਸੂਈ ਨੂੰ।
ਠੀਕ ਹੈ। ਮਾੜਾ ਤੋਰ ਕੇ ਦਿਖਾਓ ਜੀ। ਦੇਖ ਸਕਦੇ ਹੋ ਭਰਾ, ਥਣ ਥੁਣ ਮੁੱਠੀ ਵਾਲਾ ਲੱਗਿਆ ਜੀ। ਤੋਰ ਕੇ ਦਿਖਾਉਣਾ ਤੁਹਾਨੂੰ। ਮਗਰ ਬਾਈ ਕਹਿੰਦਾ ਬੱਸੀ ਆ, ਤੁਹਾਨੂੰ ਬੱਸੀ ਵੀ ਦਿਖਾਵਾਂਗੇ ਜੀ। ਥਣ ਤੁਹਾਨੂੰ ਦੇਖ ਸਕਦੇ ਹੋ, ਚੱਡਾ ਚੁੱਡਾ। ਮੋੜ ਲਾ ਭਰਾ, ਮੋੜ ਲਾ। ਫੇਸ ਫੂਸ ਬਾਈ ਦੇਖ ਸਕਦੇ ਹੋ, ਤੋਰਾ ਤੋਰਾ। ਬਾਕੀ ਪੁੱਛਦੇ ਆ ਬਾਈ ਨੂੰ ਆਪਾਂ ਰੇਟ। ਹਾਂਜੀ ਭਰਾ, ਰੇਟ ਕੀ ਹੈ ਜੀ ਇਹਦਾ?
ਰੇਟ ਪਚਵੰਜਾ ਹਜ਼ਾਰ ਵੀਰੇ।
ਠੀਕ ਹੈ ਜੀ। ਹਾਂਜੀ ਬਾਈ, ਬੱਸੀ ਦਿਖਾ ਦਿਓ ਜੀ ਕਿਹੜੀ ਹੈ। ਬਾਈ ਬੱਸੀ ਇਹਦੇ ਮਗਰ ਆਸੇ ਗਾਂ ਮਗਰ। ਠੀਕ ਹੈ ਜੀ। ਬਾਕੀ ਬਾਈ ਜੀ ਨਾਲ ਕੰਟੈਕਟ ਕਰ ਲਿਓ ਜੀ। ਹਾਂਜੀ ਬਾਈ ਜੀ, ਦੂਜੀ ਗਾਂ ਦੀ ਡਿਟੇਲ ਦੱਸੋ ਜੀ।
ਇਹਦੇ ਥੱਲੇ ਪੰਦਰਾਂ ਲੀਟਰ ਦੁੱਧ ਆ ਵੀਰੇ।
ਪੰਦਰਾਂ ਲੀਟਰ ਦੁੱਧ ਆ।
ਹਾਂ।
ਤੇ ਇਹਦਾ ਰੇਟ ਰੂਟ ਵੀ ਦੱਸ ਹੀ ਦਿਓ ਜੀ।
ਇਹਦਾ ਰੇਟ ਪੰਜਾਹ ਹਜ਼ਾਰ ਬਈ।
ਠੀਕ ਹੈ ਜੀ। ਤੋਰ ਕੇ ਦਿਖਾ ਦਿਓ ਵੀਰੇ। ਬਾਈ ਦੇਖ ਸਕਦੇ ਹੋ ਥਾਂ ਥਾਂ ਸਾਰੇ ਥਾਂ ਇੱਕੋ ਜਿਹਾ। ਇਹ ਵੱਲੋਂ ਬਸ ਤੁਹਾਨੂੰ ਦਿਖਾਣਾ, ਫੇਸ ਫੂਸ ਦੇਖ ਸਕਦੇ ਹੋ। ਹਾਂਜੀ ਬਾਈ, ਫੇਸ ਕੁਆਲਿਟੀ ਦੇਖ ਸਕਦੇ ਹੋ। ਠੀਕ ਹੈ ਬਾਈ, ਰੇਟ ਮੰਗਦਾ ਪੰਜਾਹ ਹਜ਼ਾਰ, ਪੰਦਰਾਂ ਲੀਟਰ ਦੁੱਧ ਆ। ਕਿੰਨਾ ਟਾਈਮ ਹੋ ਗਿਆ ਵੀਰੇ ਸੂਈ ਨੂੰ ਇਹਨੂੰ?
ਇੱਕ ਮਹੀਨਾ ਹੋ ਗਿਆ ਵੀਰੇ।
ਇੱਕ ਮਹੀਨਾ ਹੋ ਗਿਆ ਸੂਈ ਨੂੰ। ਮਗਰ ਭਰਾ ਦਾ ਕੀ ਆ?
ਇਹਦੇ ਮਗਰ ਬੱਸੀ ਆ ਵੀਰੇ।
ਠੀਕ ਹੈ ਜੀ। ਬਾਈ ਬੱਸੀ ਆ ਸੀ ਜੀ ਇਹਦੀ। ਠੀਕ ਹੈ ਜੀ, ਦੇਖ ਸਕਦੇ ਹੋ। ਬਾਈ ਚੋਣ ਚੋਣ ਨੂੰ ਸੀਲ ਹੈ ਜੀ ਇਹ?
ਹਾਂ ਠੀਕ ਆ ਬਈ, ਵਧੀਆ ਠੰਡੀਆਂ ਨੇ ਜਮੀ, ਕੋਈ ਪਰਵਾਹ ਨਹੀਂ, ਕਿਵੇਂ ਮਰਜ਼ੀ ਚੋਈ ਜਾਵੇ।
ਠੀਕ ਹੈ ਜੀ, ਠੀਕ ਹੈ ਜੀ ਬਾਈ, ਠੰਡੀ ਸੀਲ ਹੈ।
ਦੋਨੀ ਆ ਵੀ ਕੋਈ ਚੱਕਰ ਨਹੀਂ, ਕਿਵੇਂ ਮਰਜ਼ੀ ਚੋਈ ਜਾਣ ਬੁੜੀਆਂ ਚਾਹੇ ਬੰਦੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ। ਹਾਂਜੀ ਬਾਈ, ਦਿਖਾ ਦਿਓ ਕੱਟੀਆਂ, ਦਿਖਾ ਦਿਓ ਜੀ ਅਗਲੀ।
ਦੋ ਆ ਕੱਟੀਆਂ ਨੇ ਵੀਰੇ।
ਠੀਕ ਹੈ ਜੀ। ਦੇਖ ਸਕਦੇ ਹੋ ਭਰਾ।
ਤੋਰੀ ਆ ਵੀਰੇ।
ਨਾ ਨਾ, ਖੋਲਣ ਦੀ ਲੋੜ ਹੀ ਨਹੀਂ ਵੀਰੇ ਇਹਨੂੰ, ਮੈਂ ਦਿਖਾ ਦਿੰਦਾ ਕੱਦ ਕੁੱਦ। ਕੀ ਰੇਟ ਆ ਭਰਾ ਇਹਨਾਂ ਦਾ? ਇਹ ਕੱਟੀ ਦਾ ਇੱਕ ਦਾ?
ਇਹਨਾਂ ਦਾ ਵੀਹ ਵੀਹ ਹਜ਼ਾਰ ਰੁਪਏ ਮੰਗਣਾ ਦੋਨਾਂ ਦਾ ਵੀਰੇ।
ਠੀਕ ਹੈ ਜੀ। ਬਾਈ ਜੀ ਵੀਹ ਵੀਹ ਹਜ਼ਾਰ ਰੁਪਇਆ ਬਾਈ ਕਹਿੰਦਾ ਲੈਣਾ ਜੀ ਰੇਟ, ਦੇਖ ਸਕਦੇ ਹੋ। ਤੇ ਉਹ ਟੀਕੇ ਟੂਕੇ ਦਾ ਪਤਾ ਜੀ ਕਿਹੜੇ ਟੀਕੇ ਦੀ?
ਨਾ ਵੀਰੇ, ਇੰਨਾ ਪਤਾ ਨਹੀਂ ਯਾਰ ਕਿਹੜੇ ਦੀਆਂ ਨੇ।
ਠੀਕ ਹੈ ਜੀ, ਠੀਕ ਹੈ ਜੀ। ਦੋਨੇ ਕੱਟੀਆਂ ਵਿਕਾਊ ਜੀ?
ਹਾਂ ਕੱਟੀਆਂ ਕਿਉਂ ਨੇ, ਇੱਕ ਬੱਸੀ ਵੀਰੇ।
ਬੱਸੀ, ਠੀਕ ਹੈ ਬਾਈ, ਇੱਕ ਬੱਸੀ ਵੀ ਵਿਕਾਊ ਬਾਈ ਜੀ ਕੋਲ। ਤੇ ਕੀ ਰੇਟ ਆ ਭਰਾ ਇਹਦਾ?
ਇਹਦਾ ਬਾਰਾਂ ਹਜ਼ਾਰ ਰੁਪਏ ਵੀਰੇ।
ਬਾਈ ਬੱਸੀ ਦਾ ਹੈਗਾ ਬਾਰਾਂ ਹਜ਼ਾਰ ਰੁਪਇਆ ਰੇਟ, ਦੇਖ ਸਕਦੇ ਹੋ। ਕਿੰਨੇ ਟਾਈਮ ਦੀ ਹੋਈ ਵੀਰੇ ਇਹ?
ਇਹ ਮੈਨੂੰ ਆ ਸਾਲ ਕੁ ਦੀ ਹੋਊ ਵੀਰੇ।
ਠੀਕ ਹੈ। ਕੱਟੀਆਂ ਆਪਣੇ ਕਿੰਨੇ ਟਾਈਮ ਦੀਆਂ ਹੋਈਆਂ?
ਇਹ ਬਾਕੀ ਯਾਰ ਪੱਕਾ ਪਤਾ ਨਹੀਂ ਵੀਰੇ, ਪੁੱਛ ਕੇ ਦੱਸ ਦਾਂਗੇ।
ਨਾ ਨਾ, ਬਸ ਠੀਕ ਹੈ, ਕੋਈ ਗੱਲ ਨਹੀਂ, ਫੋਨ ਤੇ ਕਨੈਕਟ ਕਰ ਲਓ ਬਾਈ ਜੀ।
ਹਾਂ ਹਾਂ।
ਠੀਕ ਹੈ ਜੀ। ਤੇ ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਮੈਂ ਨਵੀਂ ਵੀਡੀਓ ਅਪਲੋਡ ਕਰੀਏ। ਆਪਣਾ ਨੰਬਰ ਹੈਗਾ ਜੀ ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ। ਜੇ ਕਿਸੇ ਬਾਈ ਨੂੰ ਵੀਡੀਓ ਬਣਾਉਣੀ ਤਾਂ ਆਪਣਾ ਜ਼ਰੂਰ ਕਨੈਕਟ ਹੋਇਓ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay bye.